ਉਹ ਕਾ ਤੁਗਲੋ ਵਾਲੇ ਬੈਠੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ?
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੋਖਨ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਜੋ ਜਾਗੋਵਾਲ ਬਾਂਗਰ ਦੇ ਵਿੱਚ ਇੱਕ ਦੋ ਧਿਰਾਂ ਦੇ ਵਿੱਚ ਜਿਹੜੀ ਆ ਤੂੰ ਤੂੰ ਮੈਂ ਮੈਂ ਹੋਈ ਸੀ, ਉਸ ਦੇ ਖਿਲਾਫ ਜਿਹੜਾ ਇੱਕ ਪਰਚਾ ਦਰਜ ਹੋਇਆ ਸੀਗਾ ਔਰ ਇੱਕ ਪਾਰਟੀ ਵੱਲੋਂ ਜਿਹੜਾ ਇੱਕ ਵੱਡਾ ਰੋਸ ਮਾਰਚ ਕੀਤਾ ਗਿਆ ਗੁਰਦਾਸਪੁਰ ਐਸਐਸਪੀ ਦਫਤਰ ਦੇ ਸਾਹਮਣੇ, ਜਿਹੜਾ ਇੱਕ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਪਹੁੰਚੇ ਕਿ ਜਿਹੜਾ ਪਰਚਾ ਹੋਇਆ ਆ ਉਹ ਵਿਰੋਧੀ ਧਿਰ ਦਾ ਇਹ ਕਹਿਣਾ ਹੈ ਕਿ ਪਰਚਾ ਜਿਹੜਾ ਬਿਲਕੁਲ ਨਜਾਇਜ਼ ਹੋਇਆ। ਸੋ ਕਰਦੇ ਹਾਂ ਗੱਲ ਡੀਐਸਪੀ ਸਾਹਿਬ ਅਤੇ ਵਿਰੋਧੀ ਧਿਰ ਦੇ ਨਾਲ।
ਮੇਰਾ ਨਾਮ ਕੁਲਦੀਪ ਪੂਰੋਵਾਲ, ਆਪਾਂ ਮੁਲਾਜ਼ਮ ਜਥੇਬੰਦੀ ਦੇ ਆਗੂ ਆ ਤੇ ਅੱਜ ਅਸੀਂ ਇੱਥੇ ਐਸਐਸਪੀ ਨੂੰ ਸਾਰੇ ਮਿਲਣ ਆਏ ਸੀਗੇ ਤੇ ਸਾਡੇ ਅਧਿਆਪਕ ਨੇ ਜਸਵਿੰਦਰ ਸਿੰਘ, ਜਿਹੜੇ ਗੋਦ ਪੋਕਰ ਪੜ੍ਹਾਉਂਦੇ ਆ, ਉਹਨਾਂ ਨੂੰ ਝੂਠੇ ਕੇਸ 'ਚ ਫਸਾਇਆ ਗਿਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਪਰਚਾ ਜਿਹੜਾ ਵਾ ਉਹ ਰੱਦ ਕੀਤਾ ਜਾਵੇ ਤੇ ਸਾਡੇ ਅਧਿਆਪਕ ਨੂੰ ਇਨਸਾਫ ਕੀਤਾ ਜਾਵੇ। ਜੇਕਰ ਸਾਡੇ ਅਧਿਆਪਕ ਨੂੰ ਇਨਸਾਫ ਨਹੀਂ ਮਿਲੇਗਾ ਤੇ ਅਸੀਂ ਆਪਣਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਹੁਣ ਮੰਗ ਪੱਤਰ ਸੌਂਪ ਦਿੱਤਾ ਗਿਆ, ਕੀ ਆਸ਼ਵਾਸਨ ਜਿਹੜਾ ਦਿੱਤਾ ਗਿਆ ਪੁਲਿਸ ਵੱਲੋਂ?
ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਅਸੀਂ ਇਹਦਾ ਇਨਸਾਫ ਕਰਾਂਗੇ। ਜੇਕਰ ਨਹੀਂ ਇਨਸਾਫ ਕਰਾਂਗੇ, ਸਾਡੀ ਮੀਟਿੰਗ ਜਿਹੜੀ ਉਹ ਜਥੇਬੰਦੀਆਂ ਦੀ ਹੋਣ ਲੱਗੀ ਹੈ, ਤੇ ਜੋ ਵੀ ਜੇ ਇਨਸਾਫ ਨਹੀਂ ਸਾਡੇ ਅਧਿਆਪਕ ਨੂੰ ਮਿਲੇਗਾ ਤਾਂ ਅਸੀਂ ਸੰਘਰਸ਼ ਜ਼ਰੂਰ ਕਰਾਂਗੇ।
Thank you sir.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ ਰੰਧਾਵਾ ਤੇ ਮੈਂ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਆਗੂ ਹਾਂ। ਅੱਜ ਜਿਹੜਾ ਥਾਣਾ ਕਾਹਨੂੰਵਾਨ ਦਾ ਪਿੰਡ ਜਾਗੋਵਾਲ ਬਾਂਗਰ ਹੈ, ਉਸ ਪਿੰਡ ਦੇ ਵਿੱਚ ਉਸ ਪਿੰਡ ਦੀ ਜਿਹੜੀ ਲੋਕਾਂ ਦੀ ਮਰਜ਼ੀ ਦੇ ਨਾਲ ਬਹੁਤ ਹੀ ਸੂਝਵਾਨ ਲੋਕ ਨੇ ਪਿੰਡ ਦੇ, ਉਹਨਾਂ ਨੇ ਜਿਹੜੀ ਪੰਚਾਇਤ ਚੁਣੀ ਹੈ, ਉਹਨੂੰ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਨਿਭਾਉਣ ਤੋਂ ਡੱਕਣ ਵਾਸਤੇ ਬਹੁਤ ਕੋਝੀਆਂ ਚਾਲਾਂ ਜਿਹੜੀਆਂ ਨੇ ਸ਼ੁਰੂ ਤੋਂ ਜਿਹੜੀਆਂ ਵਰਤੀਆਂ ਜਾ ਰਹੀਆਂ ਔਰ ਉਹਦੇ ਵਿੱਚ ਪਿੰਡ ਦੇ ਵਿਕਾਸ ਦੇ ਰਾਹ ਦੇ ਵਿੱਚ ਜਿਹੜਾ ਕਾਰਜ ਨੇ ਉਹਨਾਂ ਦੇ ਰਾਹ ਦੇ ਵਿੱਚ ਜਿਹੜਾ ਰੁਕਾਵਟ ਲਾਈ ਜਾ ਰਹੀ ਹੈ ਔਰ ਉਹਨੂੰ ਜਿਹੜਾ ਕੰਮ ਜਿਹੜਾ ਕਰਨ ਤੋਂ ਡੱਕਣ ਵਾਸਤੇ ਉਸ ਪਿੰਡ ਦੇ ਲੋਕਾਂ ਦੇ ਉੱਤੇ ਪਿਛਲੇ ਦਿਨੀ ਜਿਹੜੇ ਨਜਾਇਜ਼, ਸ਼ਰੇਆਮ ਸਰਾਸਰ ਨਜਾਇਜ਼ ਤੇ ਝੂਠੇ ਪਰਚੇ ਨੇ ਜਿਹੜੇ ਉਹ ਦਰਜ ਕੀਤੇ ਗਏ ਨੇ। ਉਹਦੇ ਵਿਰੋਧ ਵਿੱਚ ਸਾਡੀ ਜਥੇਬੰਦੀ ਦੇ ਸਮੇਤ Elementary Teacher Union Punjab, PWD Workshop Worker Union, ਹੋਰ ਜਿਹੜੀਆਂ ਜਥੇਬੰਦੀਆਂ ਨੇ, ਕਿਰਤੀ ਕਿਸਾਨ ਯੂਨੀਅਨ, ਪੇਂਡੂ ਮਜ਼ਦੂਰ ਯੂਨੀਅਨ, ਸਾਰੀਆਂ ਜਥੇਬੰਦੀਆਂ ਨੇ ਆਪਸੀ ਤਾਲਮੇਲ ਦੇ ਨਾਲ ਅੱਜ ਇੱਕ ਜਿਹੜਾ ਪ੍ਰੋਗਰਾਮ ਬਣਾਇਆ ਸੀ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਔਰ ਉਸ ਤੈਅਸ਼ੁਦਾ ਪ੍ਰੋਗਰਾਮ ਦੇ ਅੱਜ ਤਹਿਤ ਜਿਹੜਾ ਐਸਐਸਪੀ ਨੂੰ ਮੰਗ ਪੱਤਰ ਦੇ ਕੇ ਇਹ ਜਿਹੜਾ ਮੰਗ ਕੀਤੀ ਗਈ ਹੈ ਕਿ ਜਿਹੜੇ ਝੂਠੇ ਤੇ ਸਰਾਸਰ ਨਜਾਇਜ਼ ਪਰਚੇ ਨੇ ਥਾਣਾ ਕਾਹਨੂੰਵਾਨ ਦੇ ਵਿੱਚ ਜਾਗੋਵਾਲ ਬਾਂਗਰ ਨਿਵਾਸੀਆਂ ਦੇ ਉੱਤੇ ਜਿਹੜੇ ਦਰਜ ਕੀਤੇ ਨੇ, ਉਹ ਰੱਦ ਹੋਣੇ ਚਾਹੀਦੇ ਨੇ ਔਰ ਜਿਹੜੇ ਉਸ ਪਿੰਡ ਦੇ ਵਿੱਚ ਸੱਚੀ ਘਟਨਾ ਵਾਪਰੀ ਆ ਹਮਲੇ ਦੀ, ਸ਼ੇਰ ਸਿੰਘ ਤੇ ਹੋਰ ਜਿਹੜੇ ਸਾਡੇ ਭਰਾ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਕਾਤਲਾਨਾ, ਉਹਦਾ ਪਰਚਾ ਜਿਹੜਾ ਉਹ ਦਰਜ ਹੋਣਾ ਚਾਹੀਦਾ। ਇਹਦੇ ਸੰਬੰਧ ਵਿੱਚ ਇਹ ਪ੍ਰੋਗਰਾਮ ਜਿਹੜਾ ਅੱਜ ਕੀਤਾ ਗਿਆ।
ਹੁਣ ਕੀ ਆਸ਼ਵਾਸਨ ਜਿਹੜਾ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ?
ਵੇਖੋ, ਡੀਐਸਪੀ ਸਾਹਿਬ ਦੀ ਤੁਹਾਡੇ ਨਾਲ ਵੀ ਗੱਲਬਾਤ ਹੋਈ ਆ, ਕਿਉਂਕਿ ਐਸਐਸਪੀ ਤੇ ਇੱਥੇ ਮੌਜੂਦ ਨਹੀਂ ਸੀ, ਨਾ ਕੋਈ ਐਸਪੀ ਸੀ। ਉਹਨਾਂ ਨੇ ਭੇਜਿਆ ਇੱਥੋਂ ਡੀਐਸਪੀ ਸਿਟੀ ਨੂੰ ਭੇਜਿਆ ਮੰਗ ਪੱਤਰ ਲੈਣ ਵਾਸਤੇ। ਉਹਨਾਂ ਨੇ ਇਹ ਯਕੀਨ ਦਵਾਇਆ ਕਿ ਇਹ ਸਾਰੇ ਮਾਮਲੇ ਦੀ ਜਿਹੜੀ ਆ ਇਹਨਾਂ ਜਿਹੜੇ ਦਰਜ ਕੀਤੇ ਨੇ ਪਰਚੇ, ਇਹਨਾਂ ਦੀ ਜਿਹੜੀ ਆ ਨਿਰਪੱਖ ਜਿਹੜੀ ਆ ਜਾਂਚ ਕੀਤੀ ਜਾਏਗੀ ਔਰ ਲੋਕਾਂ ਨੂੰ ਜਿਹੜਾ ਇਨਸਾਫ ਦਿੱਤਾ ਜਾਏਗਾ। ਔਰ ਜਥੇਬੰਦੀਆਂ ਨੇ ਉਹਨਾਂ ਨੂੰ ਸਮਾਂ ਦਿੱਤਾ ਕਿ ਅਸੀਂ ਤੁਹਾਨੂੰ ਬੁੱਧਵਾਰ ਤੱਕ ਦਾ ਸਮਾਂ ਦਿੰਦੇ ਹਾਂ ਔਰ ਆਸ ਕਰਦੇ ਹਾਂ ਕਿ ਤੁਸੀਂ ਇੱਥੇ ਕੋਈ ਲੋੜੀਂਦੀ ਤੇ ਜਿਹੜੀ ਬਣਦੀ ਜਿਹੜੀ ਕਾਰਵਾਈ ਆ ਉਹ ਕਰਕੇ ਸਾਨੂੰ ਇਨਸਾਫ ਦਿਓਗੇ। ਉਸ ਤੋਂ ਬਾਅਦ ਵਿੱਚ ਬੁੱਧਵਾਰ ਨੂੰ ਜਥੇਬੰਦੀਆਂ ਆਪਸੀ ਤਾਲਮੇਲ ਦੇ ਨਾਲ ਅਗਲੇ ਸੰਘਰਸ਼ ਦਾ ਜਿਹੜਾ ਫੈਸਲਾ ਕਰਕੇ ਉਹਦਾ ਐਲਾਨ ਕਰਨਗੀਆਂ।
ਇੰਦਰ ਸਿੰਘ ਕਥਾਵਾਚਕ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜ਼ਿਲ੍ਹਾ ਯੂਥ ਪ੍ਰਧਾਨ ਹੈ। ਪਿਛਲੇ ਦਿਨ ਜਿਹੜਾ ਪਿੰਡ ਜਾਗੋਵਾਲ ਬਾਂਗਰ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਬੜੀ ਮੰਦਭਾਗੀ ਘਟਨਾ ਹੈ। ਉਹ ਮਾਸਟਰ ਜੀ ਹੁਣੇ, ਜਸਵਿੰਦਰ ਸਿੰਘ ਜੀ ਹੁਣੇ ਆਪ ਉਹ ਸਕੂਲ ਦੇ ਵਿੱਚ ਸੀ ਤੇ ਕਿਵੇਂ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਿਵੇਂ ਸਟੇਟ ਬਣ ਰਿਹਾ ਆਪਣੇ ਆਪ ਦੇ ਵਿੱਚ, ਹੈ ਨਾ, ਵੀ ਧੱਕੇ ਨਾਲ ਕਹਿ ਕੇ, ਚੈਲੰਜ ਕਰਕੇ ਕਿ ਫੈਸਲਾ ਕਰੋ, ਨਹੀਂ ਤੇ ਤੁਹਾਡੇ ਤੇ FIR ਕਰਨੀ ਹੈ, ਤੇ ਮਤਲਬ ਨਜਾਇਜ਼ FIR ਕੀਤੀਆਂ ਜਾ ਰਹੀਆਂ। ਸੋ ਬਹੁਤ ਸਾਰੇ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕੇ ਹੈ, ਉਹਦੇ ਵਿੱਚ ਜਿਹੜੇ ਬਿਲਕੁਲ ਹੀ ਪੁਲਿਸ ਅਫਸਰ ਆ, ਉਹ ਲਾਅ ਐਂਡ ਆਰਡਰ ਦੇ ਮੁਤਾਬਕ ਕੰਮ ਨਹੀਂ ਕਰ ਰਹੇ। ਸਿੱਧੀ ਸਿੱਧੀ ਪੋਲੀਟੀਕਲ ਦਖਲਅੰਦਾਜ਼ੀ ਹੈ ਜੋ ਤੂੰ ਕਮਾਉਂਦਾ। ਇੱਥੇ ਤੱਕ ਇਹ ਨਹੀਂ, ਕਈ ਪੁਲਿਸ ਅਫਸਰਾਂ ਨੇ ਇਹ ਵੀ ਬਿਆਨ ਦਿੱਤੇ ਹੈ, ਮਤਲਬ SHO ਨੇ ਇਸ ਹਲਕੇ ਦੇ, ਮਤਲਬ ਜਿੰਨੇ ਵੀ ਵਿਧਾਨ ਸਭਾ ਹਲਕੇ ਹੈ, ਵੀ ਜੀ ਜੋ ਸਾਨੂੰ ਹਲਕਾ ਇੰਚਾਰਜ ਕਹੂਗਾ। ਇਹਨੇ ਅਖਬਾਰ ਦਾ ਵੀ ਇੱਕ ਬਿਆਨ ਪਿਆ ਜਿਹਦੇ ਵਿੱਚ ਕਿਹਾ ਗਿਆ ਵੀ ਉਹ ਹਲਕਾ ਇੰਚਾਰਜ ਨੇ ਫੈਸਲਾ ਕਰਨਾ। ਪੁਲਿਸ ਅਫਸਰ ਦਾ, ਕਿਸੇ ਵੀ SHO ਦਾ, ਥਾਣੇ ਦਾ ਇਹ ਫਰਜ਼ ਬਣਦਾ ਵੀ ਜਿਹੜਾ ਫੈਸਲਾ ਜੋ ਲਾਅ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਜਿਹੜਾ ਉਹ ਹੋਵੇਗਾ। ਮਤਲਬ ਪੁਲਿਸ ਆਪਣੇ ਆਪ 'ਚ ਸਟੇਟ ਬਣ ਰਹੀ ਹੈ, ਸੋ ਬਹੁਤ ਗਲਤ ਚੱਲ ਰਿਹਾ ਹੈਗਾ। ਸੋ ਜੋ ਇਹ ਜਾਗੋਵਾਲ ਜਿਹੜੀ ਘਟਨਾ ਹੋਈ, ਇਹਦੀ ਆਪਾਂ ਬਿਲਕੁਲ ਨਿੰਦਾ ਕਰਦੇ ਹਾਂ, ਨਿਖੇਧੀ ਕਰਦੇ ਹਾਂ ਤੇ ਆਪਾਂ ਆਉਣ ਵਾਲੇ ਭਵਿੱਖ ਦੇ ਵਿੱਚ ਹੁਣ ਡਿਸਕਸ ਹੋ ਰਹੀ ਹੈ, ਮੀਟਿੰਗ ਹੋ ਰਹੀ ਹੈ ਤੇ ਹੋਰ ਵੱਡਾ ਪ੍ਰੋਗਰਾਮ ਉਲੀਕਿਆ ਜਾਵੇਗਾ। ਜਿਹੜੇ ਗਲਤ ਪੁਲਿਸ ਵਾਲੇ ਲਾਅ ਆਰਡਰ ਮੁਤਾਬਕ ਕੰਮ ਨਹੀਂ ਕਰ ਰਹੇ, ਉਹਨਾਂ ਦੇ ਖਿਲਾਫ ਵੀ ਪੰਜਾਬ ਸਰਕਾਰ ਜਾਂ ਇੱਥੇ ਸੰਬੰਧਿਤ SSP ਨੂੰ ਕਹਾਂਗੇ ਉਹਨਾਂ ਦੇ ਥਾਣੇ ਬਦਲੇ ਜਾਣ, ਉਹਨਾਂ ਨੂੰ ਉੱਥੋਂ ਬਦਲਿਆ ਜਾਵੇ।
ਮੈਂ ਅਸ਼ਵਨੀ ਫੱਜੀਪੁਰ, ਜ਼ਿਲ੍ਹਾ ਪ੍ਰਧਾਨ ਐਲੀਮੈਂਟਰੀ ਟੀਚਰ ਯੂਨੀਅਨ। ਸਾਡੇ ਸਾਥੀ ਜਸਵਿੰਦਰ ਸਿੰਘ ਦੇ ਉੱਤੇ ਜਿਹੜਾ ਵਾ ਅਧਿਆਪਕ ਤੇ ਪਰਚਾ ਜਿਹੜਾ ਨਜਾਇਜ਼ ਕੀਤਾ ਗਿਆ ਵਾ, ਉਹਨੂੰ ਰੱਦ ਕਰਾਉਣ ਵਾਸਤੇ ਇੱਥੇ ਗੁਰਦਾਸਪੁਰ ਦੀਆਂ ਸਮੂਹ ਅਧਿਆਪਕ, ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋਈਆਂ ਵਾ, ਇੱਥੇ ਉਹਨਾਂ ਦਾ ਰੋਸ ਮਾਰਚ ਕੀਤਾ ਵਾ। ਰੋਸ ਮਾਰਚ ਕਰਦੇ ਹੋਏ SSP ਸਾਹਿਬ ਦੇ ਦਫ਼ਤਰ ਗਏ, ਪਰ ਉਹਨਾਂ ਨੇ ਅੱਗੋਂ ਗੇਟ ਬੰਦ ਕਰ ਲਿਆ। ਅਸੀਂ ਲੋਕਲ ਜਿਹੜਾ ਉੱਥੇ ਦਾ ਜਿਹਦੇ ਇਸ਼ਾਰੇ ਦੇ ਉੱਤੇ DSP ਆ ਉਹ ਕਾਹਨੂੰਵਾਨ ਦਾ, ਉਹਦੇ ਇਸ਼ਾਰੇ ਦੇ ਉੱਤੇ ਜਿੱਥੇ ਪਰਚਾ ਦਰਜ ਕੀਤਾ, ਉਹਨੂੰ ਮੰਗ ਪੱਤਰ ਨਹੀਂ ਦਿੱਤਾ। ਇਹ DSP city ਨੂੰ ਜਿਹੜਾ ਮੰਗ ਪੱਤਰ ਦਿੱਤਾ ਵਾ ਤੇ ਉਹਨਾਂ ਨੂੰ ਬੁੱਧਵਾਰ ਦਾ ਟਾਈਮ ਦਿੱਤਾ ਗਿਆ ਵਾ ਵੀ ਜਿਹੜਾ ਅਧਿਆਪਕ ਸਮੇਤ ਨਜਾਇਜ਼ ਪਰਚੇ ਜਿਹੜੇ ਦਰਜ ਕੀਤੇ ਗਏ, ਉਹਨਾਂ ਨੂੰ ਰੱਦ ਕੀਤਾ ਜਾਏ, ਉਹਨਾਂ ਦੀ ਜਾਂਚ ਕਰਾ ਕੇ ਐਸਐਸਪੀ ਸਾਹਿਬ ਨੂੰ ਮੰਗ ਕੀਤੀ ਆ, ਜਾਂਚ ਕਰਾ ਕੇ ਅਧਿਆਪਕ ਸਾਥੀ ਨੂੰ ਨਿਆਂ ਦਿੱਤਾ ਜੇ। ਨਿਆਂ ਨਹੀਂ ਦਿੱਤਾ ਜਾਂਦਾ ਤੇ ਸਾਰੀਆਂ ਜਿਹੜੇ ਅੱਜ ਤੁਸੀਂ CID ਵਾਲੇ ਵੀ ਇੱਥੇ ਸਾਥੀ ਆਏ ਆ, ਹੋਰ ਵੀ ਇੱਥੇ ਮੁਲਾਜ਼ਮ ਸਾਥੀ ਆ, ਵਿਸ਼ਾਲ ਜਿਹੜਾ ਇਕੱਠ ਹੋਇਆ ਵਾ, ਇਹਨੂੰ ਵੇਖਦੇ ਹੋਏ ਜਿਹੜੀ ਆ ਇਹਨਾਂ ਦਾ ਜਿਹੜਾ ਨਜਾਇਜ਼ ਪਰਚਾ ਰੱਦ ਹੋਣਾ ਚਾਹੀਦਾ, ਨਹੀਂ ਤੇ ਅੱਗੋਂ ਜਿਹੜਾ ਸੰਘਰਸ਼ ਜਿਹੜਾ ਹੋਰ ਅਧਿਆਪਕ ਜਥੇਬੰਦੀਆਂ ਔਰ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸਹਿਯੋਗ ਨਾਲ ਸੰਘਰਸ਼ ਜਿਹੜਾ ਵਾ ਉਹ ਕੀਤਾ ਜਾਏਗਾ ਔਰ ਪ੍ਰਸ਼ਾਸਨ ਨੂੰ ਅਸੀਂ ਮਜਬੂਰ ਕਰਾਂਗੇ, ਇਹ ਨਜਾਇਜ਼ ਜਿਹੜਾ ਪਰਚਾ ਕੀਤਾ ਵਾ ਉਹਨੂੰ ਰੱਦ ਕਰਨ ਵਾਸਤੇ ਮਜਬੂਰ ਕਰਾਂਗੇ। ਤੁਹਾਡੇ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਵਾ। ਤੇ ਅਸੀਂ ਪ੍ਰਸ਼ਾਸਨ ਨੂੰ ਵੀ, CID ਵਾਲਿਆਂ ਨੂੰ ਮੰਗ ਕਰਦੇ ਹਾਂ ਵੀ ਇਹ ਸਰਕਾਰ ਦੇ ਧਿਆਨ ਦੇ ਵਿੱਚ ਲਿਆ ਕੇ ਪਰਚੇ ਜਿਹੜੇ ਨਜਾਇਜ਼ ਰੱਦ ਕੀਤੇ ਜਾਣ ਤੇ ਨਹੀਂ ਤੇ ਅੱਗੋਂ ਅਸੀਂ ਇਹਨਾਂ ਦਾ ਤਗੜਾ ਸੰਘਰਸ਼ ਕਰਕੇ ਪਰਚੇ ਰੱਦ ਜਿਹੜੇ ਨਜਾਇਜ਼ ਅਵਸ਼ਯ ਜਿਹੜੇ ਰੱਦ ਹੋਣਗੇ, ਇਹ ਤੁਹਾਨੂੰ ਅਸੀਂ ਵਿਸ਼ਵਾਸ ਦਿੰਦੇ ਹਾਂ। ਹੁਣ ਜਥੇਬੰਦੀਆਂ ਦੀ ਮੀਟਿੰਗ ਹੋਏਗੀ, ਜੋ ਵੀ ਫੈਸਲਾ ਹੋਏਗਾ ਉਹ ਸਾਰੇ ਸਾਰੇ ਸਾਥੀਆਂ ਨੂੰ ਦੱਸ ਦਿੱਤਾ ਜਾਏਗਾ।
ਇੱਕ ਪਿੰਡ ਜਾਗੋਵਾਲ ਬਾਂਗਰ ਦੇ ਲੋਕਾਂ ਦੇ ਵੱਲੋਂ ਮੰਗ ਪੱਤਰ ਜਿਹੜਾ ਸੌਂਪਿਆ ਗਿਆ ਵੱਖ-ਵੱਖ ਜਥੇਬੰਦੀਆਂ ਵੱਲੋਂ, ਕੀ ਮੰਗ ਪੱਤਰ ਹੈ ਔਰ ਕੀ ਇੱਥੇ ਕਾਰਵਾਈ ਕੀਤੀ ਜਾਵੇ?
ਇਹ ਸਾਰੀ ਸਾਧ ਸੰਗਤ ਜਿਹੜੀ ਇਕੱਠੀ ਹੋ ਕੇ ਆਏ ਸੀ ਕਿ ਸਾਡੇ ਤੇ ਜਿਹੜਾ ਨਜਾਇਜ਼ ਪਰਚਾ ਦਰਜ ਹੋਇਆ ਵਾ, ਇਸ ਸੰਬੰਧੀ ਇਹ ਮੰਗ ਪੱਤਰ ਲੈ ਕੇ ਆਏ ਸੀ ਮਾਨਯੋਗ ਐਸਐਸਪੀ ਸਾਹਿਬ ਨੂੰ ਦੇਣ ਵਾਸਤੇ। ਮਾਨਯੋਗ ਐਸਐਸਪੀ ਸਾਹਿਬ ਕਿਤੇ ਕੰਮ 'ਚ ਬੀਜੀ ਹੈ, ਉਹਨਾਂ ਦੇ ਬਿਹਾਫ ਤੇ ਮੈਂ ਇਹਨਾਂ ਦਾ ਮੰਗ ਪੱਤਰ ਲੈ ਲਿਆ ਤੇ ਐਸਐਸਪੀ ਸਾਹਿਬ ਦੇ ਪੇਸ਼ ਕਰ ਦਿੱਤਾ ਜਾਏ।
ਕਿਸ ਤਰੀਕੇ ਨਾਲ ਜਾਂਚ ਹੋਵੇਗੀ ਇਹਦੀ?
ਨਿਰਪੱਖ ਜਾਂਚ ਹੋਵੇਗੀ, ਐਸਐਸਪੀ ਸਾਹਿਬ ਟੀਮ ਬਣਾ ਦੇਣਗੇ, ਉਹ ਨਿਰਪੱਖ ਜਾਂਚ ਹੋਵੇਗੀ।
Thank you.
ਇਹ ਨੰਗਾ ਚਿੱਟਾ ਸੱਚ ਆ ਔਰ ਇਹਨਾਂ ਪੁਲਿਸ ਅਫਸਰਾਂ ਨੂੰ ਪਤਾ, ਕਾਹਨੂੰਵਾਨ ਦੀ ਪੁਲਿਸ ਦੇ ਬੱਚੇ ਇੱਕ ਇੱਕ ਸਿਪਾਹੀ ਨੂੰ ਪਤਾ ਵਾ, ਐਸਐਚਓ ਨੂੰ ਪਤਾ, ਡੀਐਸਪੀ ਨੂੰ ਪਤਾ ਔਰ ਇੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕੋਈ ਭੁਲੇਖਾ ਨਹੀਂ ਕਿ ਸਰਕਾਰ ਦੀਆਂ ਜਿਹੜੀਆਂ ਧੱਕੜ ਜਿਹੜੀਆਂ ਹਦਾਇਤਾਂ ਨੇ ਉਹਦੇ ਮੁਤਾਬਕ ਜਿਹੜਾ ਨੰਗਾ ਚਿੱਟਾ ਝੂਠਾ ਤੇ ਸਰਾਸਰ ਨਜਾਇਜ਼ ਪਰਚਾ ਜਿਹੜਾ ਉਹ ਦਰਜ ਕੀਤਾ ਗਿਆ ਜਾਗੋਵਾਲ ਬਾਂਗਰ ਦੇ ਵਿੱਚ। ਔਰ ਅਸੀਂ ਇਹਨਾਂ ਦੀ ਇਹ ਧੱਕੇਸ਼ਾਹੀ ਤੇ ਬਰਦਾਸ਼ਤ ਕਰ ਲਈ ਆ, ਸਾਡੇ ਤੇ ਜ਼ਖਮ ਕੀਤੇ ਨੇ, ਪਰ ਜ਼ਖਮਾਂ ਦੇ ਉੱਤੇ ਲੂਣ ਪਾਉਣ ਦੀ ਇਹਨਾਂ ਨੂੰ ਆਗਿਆ ਨਹੀਂ ਦੇਵਾਂਗੇ। ਇਹ ਸਾਡਾ ਐਲਾਨ ਆ। ਅਸੀਂ ਆਏ ਆ ਐਸਐਸਪੀ ਨਾਲ ਗੱਲ ਕਰਨ ਵਾਸਤੇ ਕਿ ਐਸਐਚਓ ਦਬਾਅ ਥੱਲੇ ਆ, ਹਲਕਾ ਡੀਐਸਪੀ ਦਬਾਅ ਥੱਲੇ ਆ, ਤੇਰੇ ਤੋਂ ਆਸ ਕੀਤੀ ਜਾਂਦੀ ਆ ਕਿ ਤੂੰ ਇਹਨਾਂ ਤੋਂ ਉੱਪਰ ਆ। ਇਹ ਸਾਰੇ ਸਿਫਾਰਸ਼ੀ ਲੱਗਦੇ ਨੇ ਐਸਐਚਓ, ਡੀਐਸਪੀ, ਪਰ ਘੱਟੋ ਘੱਟ ਤੁਹਾਡੀ ਸਿਫਾਰਿਸ਼ ਉੱਪਰਲੇ ਲੈਵਲ ਦੇ ਉੱਤੇ ਆ। ਤੁਹਾਡੇ ਤੋਂ ਆਸ ਕਰਦੇ ਆ ਸਾਡੀ ਗੱਲ ਸੁਣੋਗੇ, ਇਹ ਝੂਠੇ ਪਰਚੇ ਰੱਦ ਕਰੋਗੇ ਲੋੜੀਂਦੀ ਕਾਰਵਾਈ ਕਰਕੇ। ਪਰ ਜੇ ਇੱਥੇ ਸਾਡਾ ਇਹੋ ਹਾਲ ਹੋਣਾ ਤੇ ਆਪਾਂ ਇਹ ਜਿਹੜਾ ਸੋਚਾਂਗੇ, ਵਿਚਾਰਾਂਗੇ, ਫਿਰ ਕੋਈ ਫੈਸਲਾ ਕਰਾਂਗੇ ਕਿ ਅਸੀਂ ਇਨਸਾਫ ਕਿਵੇਂ ਲੈਣਾ, ਕਿਉਂਕਿ ਜਿਹੜੀ ਨੰਗੀ ਚਿੱਟੀ ਬੇਇਨਸਾਫੀ ਕੀਤੀ ਗਈ ਆ ਉਹਨੂੰ ਕਿਸੇ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕਿਉਂਕਿ ਆਮ ਤੌਰ ਤੇ ਨਿੱਕੀ ਨਿੱਕੀ ਗੱਲ ਦੇ ਉੱਤੇ ਕਹਿ ਦਿੱਤਾ ਜਾਂਦਾ ਇਹ ਲੋਕਤੰਤਰ ਦਾ ਘਾਣ ਹੈ। ਮੈਂ ਸਮਝਦਾ ਕਿ ਜਿਹੜੇ ਝੂਠੇ ਤੇ ਨਜਾਇਜ਼ ਸਰਾਸਰ ਜਿਹੜੇ ਪਰਚੇ ਦਰਜ ਕੀਤੇ ਗਏ ਨੇ, ਇਹ ਪਰਚੇ ਦਰਜ ਕਰਨ ਦੇ ਪਿੱਛੇ ਕਾਰਨ ਇਹ ਆ ਕਿ ਉੱਥੇ ਇਹਨਾਂ ਦੀ ਮਰਜ਼ੀ ਤੋਂ ਖਿਲਾਫ ਲੋਕਾਂ ਨੇ ਅਸਲੀ ਲੋਕਤੰਤਰੀ ਹੱਕ ਦੀ ਵਰਤੋਂ ਕਰਕੇ ਪਿੰਡ ਦੀ ਪੰਚਾਇਤ ਬਣਾਈ ਆ ਔਰ ਪੰਚਾਇਤ ਇੱਕ ਸੁਹਿਰਦ ਸਾਡੇ ਭੈਣ ਜੀ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਆ ਬਣੀ ਆ, ਭੈਣ ਜੀ ਤਰਨਜੀਤ ਦੀ ਅਗਵਾਈ ਦੇ ਵਿੱਚ, ਔਰ ਉਹ ਪਿੰਡ ਦੇ ਵਿਕਾਸ ਵਾਸਤੇ ਸੁਹਿਰਦ ਆ। ਇਹ
ਤੁਸੀਂ ਮੀਡੀਆ ਦੀ ਜਿਹੜੀ ਵੀਡੀਓ ਤੇ ਵੀ ਨਹੀਂ ਯਕੀਨ ਕਰਦੇ। ਮੇਰੇ ਤੇ ਖੁਦ ਪਰਚਾ ਦਰਜ ਹੋਇਆ, ਮੈਂ ਦੂਜੇ ਪਿੰਡ ਹਾਂ। ਮੀਡੀਆ ਦੀ ਵੀਡੀਓ ਬਣੀ ਸਾਡੇ ਪਿੰਡ ਦੀ, ਉੱਥੇ ਇੱਕ ਬੰਦਾ ਪਰਚਾ ਚਾਰਾਂ ਦੇ ਦਰਜ ਹੋ ਗਿਆ। ਇੱਕ ਬੰਦੇ ਨੇ ਸਾਈਨਡ ਕਰ ਲਈ ਸਿਰ ਚੜ ਕੇ, ਉਹ ਬੰਦੇ ਦੇ ਕੋਈ ਕਾਰਵਾਈ ਨਹੀਂ ਹੋਈ।